ਤੰਦਰੁਸਤੀ ਵਾਸਤੇ ਮੈਡੀਕਲ ਕੈਂਪਾਂ ਉਹ ਲਾਉਂਦੇ ਨੇ। ਸੋ ਹਰ ਇੱਕ ਜਗ੍ਹਾ ਉਹਨਾਂ ਦਾ ਕੈਂਪਾਂ ਚੱਲਦਾ ਰਹਿੰਦਾ। ਅੱਜ ਵੀ ਕੈਂਪ ਲਾਇਆ ਤੁਹਾਡੇ ਵਾਸਤੇ, ਹਮੇਸ਼ਾ ਕਰਦੇ ਰਹਿੰਦੇ ਨੇ ਉਹ। ਤਾਂ ਹੈ ਸਾਰਿਆਂ ਦੀ ਚੜ੍ਹਦੀ ਕਲਾ ਦਾ ਤੁਹਾਡਾ ਆਪਣਾ ਢਾਡੀ ਜੱਥੇ। ਇਧਰਲੇ ਪਾਸੇ ਮੇਰੇ ਛੋਟੇ ਬ੍ਰਦਰ ਨੇ ਭਾਈ ਸ਼ਮਸ਼ੇਰ ਸਿੰਘ ਸ਼ੇਰਾ, ਚੇਅਰਮੈਨ ਬਲਾਕ ਸੰਮਤੀ ਸ਼੍ਰੀ ਚਮਕੌਰ ਸਾਹਿਬ। ਸ਼ਹੀਦਾਂ ਦੀ ਧਰਤੀ ਦਾ ਮਾਣ ਹੈ, ਚੇਅਰਮੈਨ ਦਾ ਸਤਿਗੁਰ ਨੇ ਬਖਸ਼ਿਆ। ਇਹ ਭਾਣਜੇ ਨੇ ਜੀ ਹਰਪ੍ਰੀਤ ਸਿੰਘ ਹੀਰਾ, ਮਨਪ੍ਰੀਤ ਸਿੰਘ ਪ੍ਰੀਤਦਾਸ, ਗਿਆਨੀ ਬਲਬੀਰ ਸਿੰਘ ਰਸੀਲਾ, ਗੋਲਡ ਮੈਡਲ ਢਾਡੀ ਜੱਥਾ ਸ਼੍ਰੀ ਚਮਕੌਰ ਸਾਹਿਬ ਵਾਲਾ। ਬੜੀਆਂ ਐਡਾਂ ਟੀਵੀ ਤੇ ਚੱਲੀਆਂ, ਪੀਟੀਸੀ ਪੰਜਾਬੀ, ਪੀਟੀਸੀ ਨਿਊਜ਼, ਚੜ੍ਹਦੀ ਕਲਾ ਦੇ ਉੱਤੇ ਉਹ ਵੀਡੀਓ ਬਣ ਕੇ YouTube ਤੇ ਪਈਆਂ ਹੋਈਆਂ ਨੇ। ਢਾਡੀ ਬਲਬੀਰ ਸਿੰਘ ਰਸੀਲਾ ਭਰ ਕੇ ਦੇਖ ਸਕਦੇ ਹੋ। ਡੀਡੀ ਪੰਜਾਬੀ ਤੋਂ ਅੰਮ੍ਰਿਤ ਵੇਲੇ ਤਿੰਨ ਵਜੇ, ਸੰਡੇ ਨੂੰ ਮਾਰਨਿੰਗ ਅੱਠ ਵਜੇ, ਵੀਰਵਾਰ ਨੂੰ ਈਵਨਿੰਗ ਤਿੰਨ ਵਜੇ ਢਾਡੀ ਜੱਥੇ ਦਾ ਪ੍ਰੋਗਰਾਮ ਚੱਲਦਾ ਰਹਿੰਦਾ, ਉੱਥੋਂ ਵੀ ਦੇਖ ਸਕਦੇ ਹੋ। ਸਮੁੱਚੀਆਂ ਸੰਗਤਾਂ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਸੱਚੀਆਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।